ਸਾਲ 2018 ਵਿੱਚ ਸੈਟੇਲਾਈਟ ਤੋਂ ਲਈਆਂ ਗਈਆਂ ਧਰਤੀ ਦੀਆਂ ਕੁਝ ਮਹੱਤਵਪੂਰਨ ਤਸਵੀਰਾਂ ਮਨੁੱਖੀ ਜੀਵਨ ਵੱਲੋਂ ਧਰਤੀ ਦੇ ਕੀਤੇ ਜਾ ਰਹੇ ਖਾਤਮੇ ਦਾ ਸਾਫ਼ ਪ੍ਰਦਰਸ਼ਿਤ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਦਾਨੰਗ, ਵੀਅਤਨਾਮ ਵਿੱਚ ਸਮੁੰਦਰ 'ਚ ਅਮਰੀਕਾ ਦੇ ਬੇੜੇ ਦੀ ਤਸਵੀਰ, ਜਿਸ ਵਿੱਚ ਲੜਾਕੂ ਜਹਾਜ਼ਾਂ ਦੀ ਕਤਾਰ ਦਿਖਾਈ ਦੇ ਰਹੀ ਹੈ। ਇਹ ਤਸਵੀਰ 6 ਮਾਰਚ 2018 ਨੂੰ ਲਈ ਗਈ ਹੈ, ਜੋ ਕਿ ਡਿਜੀਟਲ ਗਲੋਬ ਨੇ ਸਾਂਝੀ ਕੀਤੀ ਹੈ। ਇਹ ਜੰਗੀ ਬੇੜਾ ਅਮਰੀਕਾ ਨੇ ਚੀਨ ਨੂੰ ਡਰਾਉਣ ਦੇ ਲਈ ਇੱਥੇ ਲਗਾਇਆ ਸੀ। ਦੂਜੀ ਤਸਵੀਰ ਵਾਸ਼ਿੰਗਟਨ, ਅਮਰੀਕਾ ਦੀ ਹੈ, ਜਿੱਥੇ 24 ਮਾਰਚ 2018 ਨੂੰ ਵਿਸ਼ਾਲ ਮਾਰਚ ਕੱਢਿਆ ਗਿਆ। ਇਹ ਮਾਰਚ ਪਾਰਕਲੈਂਡ, ਫਲੋਰੀਡਾ ਦੇ ਸਕੂਲ ਵਿੱਚ ਚੱਲੀ ਗੋਲੀ ਤੋਂ ਬਾਅਦ ਕਾਰਵਾਈ ਦੀ ਮੰਗ ਨੂੰ ਲੈ ਕੇ ਕੱਢਿਆ ਗਿਆ ਸੀ, ਜਿਸ ਵਿੱਚ ਲੱਖਾਂ ਲੋਕਾਂ ਨੇ ਹਿੱਸਾ ਲਿਆ। ਮਾਰਚ ਫਾਰ ਆਵਰ ਲਾਈਵਸ, ਯਾਨੀ ਕਿ ਸਾਡੀਆਂ ਜ਼ਿੰਦਗੀਆਂ ਦੇ ਲਈ ਮਾਰਚ ਦੇ ਬੈਨਰ ਹੇਠ ਇਹ ਮਾਰਚ ਕੱਢਿਆ ਗਿਆ ਸੀ ਤੇ ਅਮਰੀਕਾ ਵਿੱਚ ਪਿਸਤੌਲਾਂ ਦੇ ਉੱਤੇ ਸਖਤੀ ਨਾਲ ਬੈਨ ਦੀ ਮੰਗ ਕੀਤੀ ਗਈ ਸੀ। ਤੀਜੀ ਤਸਵੀਰ 26 ਜੂਨ 2018 ਦੀ ਹੈ, ਜਿਸ ਵਿੱਚ ਹਵਾਈ ਦਰਮਿਆਨ ਇੱਕ ਵੋਲਕੈਨੋ ਵਿੱਚੋਂ ਲਾਵਾ ਨਿਕਲਦਾ ਹੋਇਆ ਦਿਖਾਈ ਦੇ ਰਿਹਾ ਹੈ। ਹਵਾਈ ਦੇ ਇੱਕ ਵੱਡੇ ਆਈਲੈਂਡ ਵਿੱਚੋਂ ਫੁੱਟਿਆ ਲਾਵਾ 700 ਤੋਂ ਜ਼ਿਆਦਾ ਘਰਾਂ ਨੂੰ ਖਤਮ ਕਰ ਗਿਆ ਸੀ। ਲਾਵੇ ਦੀ ਨਦੀ ਵਹਿ ਰਹੀ ਸੀ। ਉਸੇ ਨਦੀ ਦੀ ਸੈਟੇਲਾਈਟ ਤੋਂ ਲਈ ਗਈ ਤਸਵੀਰ ਤੁਸੀਂ ਦੇਖ ਸਕਦੇ ਹੋ। ਅਗਲੀ ਤਸਵੀਰ 22 ਅਗਸਤ 2018 ਦੀ ਹੈ। ਇਹ ਪਾਣੀ ਵਿੱਚ ਡੁੱਬੇ ਹੋਏ ਕੇਰਲ, ਭਾਰਤ ਦੀ ਤਸਵੀਰ ਹੈ, ਜਿੱਥੇ ਆਏ ਹੜ੍ਹ ਨੇ ਸੈਂਕੜੇ ਜਾਨਾਂ ਲੈ ਲਈਆਂ ਤੇ ਹਜ਼ਾਰਾਂ ਲੋਕਾਂ ਨੂੰ ਬੇਘਰ ਕਰ ਦਿੱਤਾ। ਤਸਵੀਰ ਵਿੱਚ ਦਿਖਾਈ ਦੇ ਰਿਹਾ ਹੈ ਕਿ ਕਿੰਜ ਪੂਰੀ ਧਰਤੀ, ਜੋ ਕਿ ਇੱਕ ਰਿਹਾਇਸ਼ੀ ਇਲਾਕਾ ਸੀ, ਇੱਕ ਝੀਲ ਦੇ ਵਿੱਚ ਤਬਦੀਲ ਹੋ ਗਈ। ਅਗਲੀ ਤਸਵੀਰ 13 ਸਤੰਬਰ 2018 ਦੀ ਹੈ, ਜੋ ਕਿ ਰਸ਼ੀਆ ਵਿੱਚ ਹੋਏ ਮਿਲਟਰੀ ਸ਼ੋਅ ਦੀ ਤਸਵੀਰ ਹੈ। ਈਸਟਰਨ ਸਾਈਬੇਰੀਆ ਖੇਤਰ ਵਿੱਚ ਹੋਈ ਮਿਲਟਰੀ ਪ੍ਰੈਕਟਿਸ ਦੌਰਾਨ ਏਅਰ ਸ਼ੋਅ ਦੀ ਇਹ ਤਸਵੀਰ ਸੈਟੇਲਾਈਟ ਵੱਲੋਂ ਲਈ ਗਈ ਹੈ। ਇਸ ਸ਼ੋਅ ਵਿੱਚ 3 ਲੱਖ ਰਸ਼ੀਅਨ ਫੌਜੀ, 1000 ਜਹਾਜ਼ ਤੇ 36,000 ਟੈਂਕਾਂ ਨੇ ਹਿੱਸਾ ਲਿਆ ਸੀ। ਅਗਲੀ ਤਸਵੀਰ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਪੈਰਾਡਾਈਜ਼ ਸ਼ਹਿਰ ਦੀ ਹੈ, ਜਦੋਂ ਕੁਝ ਹੀ ਘੰਟਿਆਂ ਵਿੱਚ ਪੂਰਾ ਪੈਰਾਡਾਈਜ਼ ਸੜ ਕੇ ਸੁਆਹ ਹੋ ਗਿਆ ਸੀ। 9 ਨਵੰਬਰ 2018 ਨੂੰ ਇਹ ਤਸਵੀਰ ਲਈ ਗਈ ਸੀ।